ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਸਾਰੇ, ਗਿੱਲ ਸਾਹਿਬ, ਜਸਕੀਰਤ ਜੀ, ਹੈਪੀ, ਸਾਰੇ ਅਸੀਂ ਆਏ ਹੋਏ ਹਾਂ। ਬਾਈ ਜੀ ਹੋਰਾਂ ਨੇ ਕਿਹਾ, ਭੈਣ ਜੀ ਹੋਰਾਂ ਨੇ ਕਿਹਾ, ਜਿਹੜਾ ਪਿੰਗਲਵਾੜੇ ਦਾ ਮੇਨ ਆਫਿਸ ਹੈ, ਸਭ ਤੋਂ ਪਹਿਲਾਂ ਉੱਥੇ ਖੜੇ ਆ। ਉੱਥੇ ਆ ਕੇ ਹੁਣ ਅਸੀਂ ਸਾਰੇ ਪਾਸੇ ਇੱਥੇ ਵੀ ਤੇ ਜਿਹੜੇ ਬਾਕੀ ਬ੍ਰਾਂਚਸ 'ਚ ਜਾ ਕੇ ਸਕੂਲ, ਕਾਲਜਸ, ਸਾਰੀ ਥਾਵਾਂ ਤੇ ਜਾਵਾਂਗੇ। ਮੈਨੂੰ ਇੰਨੀ ਕੁ ਖੁਸ਼ੀ, ਬਲਕਿ ਸਾਨੂੰ ਸਾਰਿਆਂ ਨੂੰ, ਅਸੀਂ ਬੜੀ ਥਾਈਂ ਜਾਂਦੇ ਆ, ਬਟ ਇੱਕ ਇਹੋ ਜਿਹੀ ਜਗ੍ਹਾ ਜਾਣਾ ਜਿੱਥੇ ਲੋਕ ਆਪਦੇ ਲਈ ਨਹੀਂ, ਦੂਜਿਆਂ ਲਈ ਜਿਉਂਦੇ ਨੇ, ਇਹ ਬੜਾ ਔਖਾ ਕੰਮ ਹੁੰਦਾ ਹੈ। ਉਹਦੀ ਤੁਹਾਨੂੰ ਸਭ ਤੋਂ ਪਹਿਲੀ ਝਲਕੀ ਵਿਖਾਉਣੇ ਆ। ਇੱਧਰ ਵਿਖਾਇਓ ਜੇ ਆ ਕੇ। ਇਹ bhagat puran singh ਜੀ ਦੀ ਗੱਡੀ ਹੈ ਜਿਹਦੇ ਤੇ ਬਹਾ ਕੇ, ਇੱਧਰੋਂ ਵੇਖੋ ਜਿਹਾ ਲਿਖਿਆ ਹੋਇਆ ਹੈ, ਇਹ ਬਹਾ ਕੇ ਇਹਦੇ ਤੇ ਲਿਜਾਂਦੇ ਹੁੰਦੇ ਸੀ। ਦਰਬਾਰ ਸਾਹਿਬ ਜਾਂਦੇ ਸੀ ਜੀ, ਦਰਬਾਰ ਸਾਹਿਬ ਲੈ ਕੇ ਜਾਂਦੇ ਹੁੰਦੇ ਸੀ
ਹਾਂਜੀ ਹਾਂਜੀ।
ਆਪਣੇ ਪੂਰਨ ਸਿੰਘ ਲੂਲੇ ਪਿਆਰੇ ਨੂੰ।
ਤੇ ਆ ਫਿਰ ਇੱਥੋਂ ਬਾਅਦ ਉਹ ਵਾਪਸ ਆਉਂਦੇ ਹੁੰਦੇ ਸੀ। ਹੁਣ ਅਸੀਂ ਆਏ ਆ ਮਿਊਜ਼ੀਅਮ ਜੀ, ਮਿਊਜ਼ੀਅਮ ਦੇ ਵਿੱਚ ਆਏ ਆ ਤੇ ਇੱਕ ਵਾਰੀ ਮਾੜੀ ਜੀ ਮੋਟੀ ਝਲਕੀ ਵਿਖਾ ਦਿਓ ਤੁਸੀਂ, ਫਿਰ ਅਸੀਂ ਵੇਖ ਲੈਨੇ ਆ ਜਿੱਥੇ ਪੂਰਾ ਆਹ ਵਿਖਾਇਓ ਜੇ, ਆਹ ਤਸਵੀਰ ਜ਼ਰੂਰ ਵਿਖਾਇਓ ਜੀ। ਓ ਮਾਈ ਗॉड,
ਨਾਲ ਦੱਸ ਦਿਓ।
ਮੇਨ ਇਹੀ ਹੈ ਫੋਟੋ ਭਗਤ ਜੀ ਦੀ ਪਹਿਲੀ।
ਇਹ ਆਹ ਫੋਟੋ ਵੇਖੋ, ਇਹ ਭਗਤ ਜੀ ਦੀ ਫੋਟੋ ਹੈ।
ਹਾਂਜੀ।
ਔਰ ਇਹ ਕਿਸੇ ਇਹ ਕਦੋਂ ਕੁ ਦੀ ਹੋਊਗੀ ਭੈਣ ਜੀ ਇਹ ਫੋਟੋ?
ਇਹ ਉੱਨੀ ਸੌ ਚੌਂਤੀ ਚ ਮਿਲਿਆ ਸੀ।
ਹਾਈ,
ਉੱਨੀ ਸੌ ਚੌਂਤੀ ਚ ਮਿਲਿਆ ਸੀ ਬੱਚਾ ਇਹਨਾਂ ਨੂੰ ਪਿਆਰਾ ਸਿੰਘ, ਡੇਰਾ ਸਾਹਿਬ ਲਾਹੌਰ ਤੋਂ।
ਹਾਂ, ਬੱਲੇ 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 ਬੱਲੇ। ਇਸੇ ਨੂੰ ਲੈ ਕੇ ਮੈਨੂੰ ਬੜਿਆਂ ਨੇ ਦੱਸਿਆ, ਉਹ ਬੈਠੇ ਹੁੰਦੇ ਸੀ ਜੋ ਹਨਾ, ਇੱਥੇ ਜਾ ਕੇ ਬੈਠੇ ਹੁੰਦੇ ਸੀਗੇ। ਆਹਾ,
ਇਹ ਰਫੂਜੀ ਕੈਂਪ ਲੱਗਾ ਸੀ ਜਦੋਂ ਖਾਲਸਾ ਕਾਲਜ।
ਆਹ ਫੋਟੋ ਜ਼ਰੂਰ ਕੋਲੇ ਆ ਕੇ ਵਿਖਾਇਓ ਜੀ, ਭਗਤ ਜੀ ਦੀ ਫੋਟੋ ਆ ਵਾਲੇ। ਇਹ ਭਗਤ ਜੀ ਨੇ, ਇਹ ਜਿਹੜੇ ਉਹਨਾਂ ਦੇ ਨਾਲ ਹੁੰਦੇ ਸੀ ਪਿਆਰਾ ਸਿੰਘ ਜੀ। ਔਰ ਇਹ ਫੋਟੋ ਹੋਊਗੀ ਚੌਂਤੀ ਦੀ, ਉੱਨੀ ਸੌ ਚੌਂਤੀ ਦੀ। ਔਰ ਉਦੋਂ ਬਾਅਦ ਇਹ ਇਹਨਾਂ ਦੇ ਨਾਲ ਹੀ ਰਹੇ।
ਪਿਆਰਾ ਸਿੰਘ ਵੀ ਇਹਨਾਂ ਨੇ ਆਪ ਹੀ ਨਾਮ ਰੱਖਿਆ ਸੀ ਭਗਤ ਜੀ ਨੇ,
ਉਦੋਂ ਪਹਿਲਾਂ ਨਾਂ ਦਾ ਪਤਾ ਹੀ ਨਹੀਂ ਸੀ।
ਕਿਉਂਕਿ ਲਵਾਰਸ ਹਾਲਤ ਚ ਮਿਲਿਆ ਨਾ ਡੇਰਾ ਸਾਹਿਬ ਲਾਹੌਰ।
ਹਾਂਜੀ ਹਾਂਜੀ, ਮੈਨੂੰ ਪਤਾ, ਉੱਥੇ ਉਦੋਂ ਲਵਾਰਸ ਹਾਲਤ ਚ ਮਿਲੇ ਸੀ।
ਹਾਂਜੀ ਹਾਂਜੀ ਹਾਂਜੀ। ਤੇ ਜਿਹੜੇ ਉੱਥੇ ਦੇ ਹੈੱਡ ਗ੍ਰੰਥੀ ਸੀ ਬਾਬਾ ਆਸ਼ਾ ਸਿੰਘ ਜੀ, ਉਹਨਾਂ ਨੇ ਫਿਰ ਉਸ ਬੱਚੇ ਦੀ ਸੇਵਾ ਭਗਤ ਜੀ ਨੂੰ ਸੌਂਪੀ ਸੀ।
ਤੇ ਇਹ ਫਿਰ ਫੋਟੋ ਲਾਹੌਰ ਦੀ ਹੈ ਇਹ ਜੀ?
ਨਹੀਂ, ਇਹ ਤਾਂ ਇੱਥੋਂ ਦੀ ਹੈ।
ਇਹ ਇੱਥੇ ਆ ਕੇ ਵਿੱਚ ਹੀ, ਉਦੋਂ ਤਾਂ ਇਹ ਛੋਟੇ ਹੋਣਗੇ ਬਹੁਤ।
ਹਾਂਜੀ ਹਾਂਜੀ ਹਾਂਜੀ।
ਓਕੇ ਓਕੇ ਓਕੇ, ਠੀਕ ਠੀਕ।
ਇਹ ਕਹਿੰਦੇ ਮੇਰਾ ਰੱਬ ਹੈ ਪਿਆਰਾ।
ਅੱਛਾ, ਹਾਂ ਹਾਂ ਹਾਂ।
ਇਸ ਤਰ੍ਹਾਂ ਜਦੋਂ ਬੱਚੋ ਜਿਹੜਾ ਬੱਚਾ ਸੀ ਪਿਆਰਾ ਸਿੰਘ ਚੱਲ ਫਿਰ ਨਹੀਂ ਸਕਦਾ ਸੀ, ਆਪਣੀ ਕਿਰਿਆ ਵਗੈਰਾ ਕੁਛ ਨਹੀਂ ਕਰ ਪਾਉਂਦਾ ਸੀ। ਇਸ ਤਰ੍ਹਾਂ ਚੌਦਾਂ ਸਾਲ ਬਾਬਾ ਜੀ ਦੀ ਪਿੱਠ ਤੇ ਰਹੇ ਆ। ਬਾਬਾ ਜੀ ਨੇ ਜਿੱਥੇ ਵੀ ਆਉਣਾ ਜਾਣਾ ਆਪਣੀ ਪਿੱਠ ਤੇ ਲੈ ਕੇ ਜਾਣਾ। ਉਸ ਤੋਂ ਬਾਅਦ ਰਿਕਸ਼ਾ ਬਣਾਇਆ ਸੀ ਮੈਂ।
ਹਾਂ, ਓਕੇ ਓਕੇ।
ਇਹ ਰੰਗੂ ਜੀ ਕੈਂਪ ਲਾ ਜਦੋਂ ਲੱਗਾ ਸੀ ਖਾਲਸਾ ਕਾਲਜ ਦੇ ਸਾਹਮਣੇ, ਉੱਥੋਂ ਮੇਨ ਸਾਡਾ ਸਟਾਰਟ।
ਖਾਲਸਾ ਕਾਲਜ ਸ਼ੁਰੂ ਹੋਇਆ।
ਅੱਛਾ, ਇਹ ਖਾਲਸਾ ਕਾਲਜ ਤੋਂ ਸ਼ੁਰੂ ਹੋਇਆ। ਅੱਛਾ ਅੱਛਾ ਅੱਛਾ,
ਉੱਥੇ ਮਤਲਬ ਪੇਸ਼ੈਂਟ ਨੂੰ ਜਿੰਨੇ ਵੀ ਲਵਾਰਸ ਸੀ ਉਹਨਾਂ ਨੂੰ ਨਾਲ ਲੈ ਕੇ ਆਉਂਦੇ ਆਏ ਸੀ।
ਹਾਂ।
ਇਹ ਫਿਰ ਜਿੱਥੇ ਵੀ ਖਾਲੀ ਜਗ੍ਹਾ ਮਿਲਣੀ ਭਗਤ ਜੀ ਨੂੰ, ਉੱਥੇ ਮਰੀਜ਼ਾਂ ਨੂੰ ਲੈ ਕੇ ਰੁਕ ਜਾਣਾ ਇਹਨਾਂ ਨੇ।
ਇਹ ਉਹਨਾਂ ਦੀ ਮਾਤਾ
ਇਹ ਸੁਣਨ ਵਾਲੀ ਗੱਲ ਹੈ, bhagat puran singh ਜੀ ਖੁਦ ਬ੍ਰਾਹਮਣ ਸੀ ਪਹਿਲਾਂ, ਫਿਰ ਇਹ ਸਿੰਘ ਸਜੇ। ਔਰ ਤੁਸੀਂ ਆਹ ਵੇਖੋ ਜੀ, ਆਹ ਰੰਧਾਵਾ ਸਾਹਿਬ ਵੀ ਨੇ ਤੇ ਮਹਿੰਦਰ ਸਿੰਘ ਰੰਧਾਵਾ ਜੀ, ਇਹ ਰਿਫਿਊਜੀ ਕੈਂਪ ਵੇਲੇ।
ਇਹ ਰਫੂਜੀ ਵਾਲੇ।
ਔਰ ਆਹ ਹਾਲਤ ਮੈਂ ਸੱਚੀ ਵੇਖ ਕੇ, ਆਹ ਵੇਖੋ, ਆਹ ਵੇਖੋ, ਮਤਲਬ ਇਹ ਹੁੰਦਾ ਕਿਸੇ ਦੀ ਅਵਸਥਾ 'ਚ ਚਲੇ ਜਾਣਾ ਔਰ ਫਿਰ ਉਹਨੂੰ ਆਪਦੀ ਅਵਸਥਾ 'ਚ ਲਿਆਉਣਾ, ਆਪਦੇ ਵਰਗਾ ਬਣਾਉਣਾ। ਕਿਉਂ ਜਸਕੀਰਤ ਜੀ? ਆ ਤੁਹਾਨੂੰ ਮੈਂ ਵਿਖਾਉਣਾ ਹੈ ਇਹਦਾ, ਆ ਵੇਖਿਓ ਜੇ, ਆ ਇਸ ਲੜਕੀ ਦਾ ਜੋ ਮਸਲਾ ਸੀ, ਔਰ ਇਹ ਹਰ ਇੱਕ ਜਗ੍ਹਾ ਇਹ ਪ੍ਰੋਬਲਮ ਸੀ, ਈਵਨ ਕਿ ਉਹਦੇ ਪ੍ਰਾਈਵੇਟ ਅੰਗਾਂ ਤੇ ਵੀ। ਆ ਉਹਦਾ ਫੇਸ ਹੋ ਗਿਆ ਸੀ ਇਹੋ ਜਿਹਾ, ਔਰ ਛੇ ਮਹੀਨੇ ਬਾਅਦ ਉਹ ਲੜਕੀ ਆ ਬਣ ਗਈ। ਕੀ ਨਾਂ ਸੀ ਜੀ ਇਹਨਾਂ ਦਾ? ਚਲੋ ਜੋ ਵੀ ਨਾਂ ਰਹਿਣ ਦਿਓ ਦੱਸਣ ਨੂੰ। ਇਹ ਛੇ ਮਹੀਨਿਆਂ ਦੇ ਵਿੱਚ, ਉਦੋਂ ਪਹਿਲਾਂ ਦੇ ਨਸ਼ੇ ਵੀ ਲੈਂਦੀ ਸੀ ਵਿਚਾਰੀ ਦਾ ਬੁਰਾ ਆਹ ਹਾਲਤ ਜਦੋਂ ਹੋਈ ਤਾਂ ਤੁਸੀਂ ਸਮਝ ਹੀ ਲਓ ਕੀ ਹੋਈ ਹੋਊਗੀ। ਤੇ ਆਹ ਲੜਕੀ ਬਣਾ ਕੇ ਇਹਨਾਂ ਨੇ ਭੇਜੀ ਹੈ ਇੱਥੋਂ। ਇਹ ਬਹੁਤ ਵੱਡੀ ਗੱਲ ਹੈ ਭੈਣ ਜੀ ਤੁਹਾਡੇ ਲਈ ਜੋ ਤੁਸੀਂ ਕਰ ਰਹੇ ਹੋ।
ਹੁਣ ਸੇਵਾ ਕਰਦੀ ਇੱਥੇ।
ਇਹ ਅੱਛਾ, ਹੁਣ ਇੱਥੇ ਹੀ ਸੇਵਾ ਕਰਦੇ ਆ?
ਹਾਂ।
ਕਿਆ ਬਾਤ ਹੈਗੇ ਨੇ ਉਹ ਇੱਥੇ?
ਹਾਂਜੀ, ਵਾਰਡ ਦੇ ਵਿੱਚ ਹੈ।
ਵਾਰਡ।
ਹੁਣ ਹੈਗੇ ਆ, ਤੁਹਾਨੂੰ ਜਾ ਕੇ ਉੱਥੇ ਮਿਲਾਵਾਂਗੇ। ਆ ਜੋ ਬੇਟੀ ਹੈਗੀ ਹੈ, ਇੱਕੇ ਸਾਲ ਚ ਆਈ ਸੀ, ਤੁਸੀਂ ਵੇਖ ਚੁੱਕੇ ਹੋ। ਇਹ ਹੈ ਇਹਨਾਂ ਦੀ ਕਮਾਲ, ਇਹਨੂੰ ਕਹਿੰਦੇ ਇਨਸਾਨੀਅਤ ਦੀ ਸੇਵਾ, ਜਾਂ ਕਹਿ ਲਓ ਆਪਾ ਵਾਰ ਕੇ ਦੂਜੇ ਦੀ ਸੇਵਾ। ਇਹ ਜੀ ਉਹ ਪਿਆਰਾ ਸਿੰਘ ਜੀ ਨੇ ਜਿਨ੍ਹਾਂ ਨੂੰ ਸੰਭਾਲਿਆ ਸੀ, ਔਰ ਇਹ ਭਗਤ ਜੀ ਦੇ ਗੁਜ਼ਰਨ ਤੋਂ ਬਾਅਦ, ਭਗਤ ਜੀ ਉੱਨੀ ਸੌ ਬਾਨਵੇਂ ਚ ਗੁਜ਼ਰ ਜਾਂਦੇ ਨੇ ਤਾਂ ਇਹ ਚੁਰਾਨਵੇਂ ਦੇ ਵਿੱਚ ਪੂਰੇ ਹੁੰਦੇ ਨੇ, ਔਰ ਇਹਨਾਂ ਨੇ ਉਮਰ ਚੌਂਹਠ ਸਾਲ ਉਮਰ ਹੋ ਕੇ ਗੁਜ਼ਰੇ ਸੀ ਪਿਆਰਾ ਸਿੰਘ ਜੀ।
ਇਸ ਤਰ੍ਹਾਂ ਮੰਗਣ ਜਾਂਦੇ ਹੁੰਦੇ ਸੀ ਹੱਥ ਵਿੱਚ ਬਾਟਾ ਲੈ ਕੇ, ਕਾਲੇ ਬਾਕਸ ਲੈ ਕੇ।
ਹਾਂ, ਘੰਟੇ
ਹੁਣ ਵੀ ਕਈ ਜਗ੍ਹਾ ਤੇ ਅੰਕਲ ਜੀ ਮੰਗਦੇ, ਜਿਹੜਾ ਬੱਸਾਂ 'ਚ ਵੀ ਮੰਗਦੇ ਨੇ ਜਾਂ ਪਿੰਡਾਂ ਥਾਵਾਂ 'ਚ ਵੀ ਜਾਂਦੇ ਨੇ, ਪਰ ਸਾਡੇ ਵੱਲੋਂ ਨਹੀਂ ਜਾਂਦੇ ਉਹ। ਉਹ ਪਿੰਗਲਵਾੜੇ ਦਾ ਨਾਮ ਜੋ ਯੂਜ਼ ਕਰਦੇ ਨੇ, ਪਰ ਸਾਰੇ ਫਰਾਡ ਨੇ। ਹਾਂਜੀ, ਉਹ ਮਤਲਬ ਸੰਸਥਾਵਾਂ ਨੂੰ ਮਤਲਬ ਹੈ।
ਹਾਂ, ਬਹੁਤ ਲੋਕ ਉਵੇਂ ਇਹ ਗੱਲ ਤੁਸੀਂ ਸੋਚ ਕੇ ਚੱਲਿਓ ਜੇ ਕਿ ਪਿੰਗਲਵਾੜੇ ਦੇ ਨਾਂ ਤੇ ਬਹੁਤ ਫਰਾਡ ਲੋਕ ਵੀ ਤੁਰੇ ਫਿਰਦੇ ਨੇ, ਜੋ ਪਿੰਗਲਵਾੜੇ ਦੇ ਨਾਂ ਤੇ ਮੰਗ ਕੇ ਆਪਦੀਆਂ ਜੇਬਾਂ ਭਰਦੇ ਨੇ। ਉਹਨਾਂ ਚੀਜ਼ਾਂ ਤੋਂ ਬਚਣਾ ਇਹ ਬਹੁਤ ਜ਼ਰੂਰੀ ਹੈ।
ਉਹ ਕੋਈ ਇਹਨਾਂ ਨੇ ਕੋਈ ਨਹੀਂ ਛੱਡਿਆ ਹੋਇਆ।
ਇਹਨਾਂ ਵੱਲੋਂ ਕੋਈ ਨਹੀਂਗਾ। ਔਰ ਇਹਨਾਂ ਨੂੰ ਕਿੰਨਾ ਡੋਨੇਸ਼ਨ ਆਉਂਦਾ, ਕਿੰਨਾ ਦੱਸਦੇ ਨੇ, ਭੈਣ ਜੀ ਤੋਂ ਪੁੱਛਾਂਗੇ, ਉਹ ਵੀ ਉਹਨਾਂ ਨੇ ਮੈਨੂੰ ਦੱਸਿਆ ਸੀ ਪਿਛਲੀ ਵਾਰੀ।
ਭਗਤ ਜੀ ਨੇ ਪਦਮ ਸ਼੍ਰੀ ਵੀ ਆਪਣਾ ਰਿਨਾਊਂਸ ਕਰਦਾ ਹੀ ਛੱਡਤਾ ਹੀ ਚੁਰਾਸੀ ਹੁੰਦਾ ਚੁਰਾਸੀ।
ਉੱਨੀ ਸੌ ਇਕਿਆਸੀ 'ਚ ਮਿਲਿਆ ਸੀ ਉਹਨਾਂ ਨੂੰ ਤੇ ਚੁਰਾਸੀ 'ਚ ਇਹਨਾਂ ਨੇ ਵਾਪਸ ਕਰਤਾ ਸੀ।
ਭਗਤ ਜੀ ਨੇ ਪਦਮ ਸ਼੍ਰੀ ਕੱਲੇ ਪੋਲੀਟੀਕਲ ਲੋਕਾਂ ਨੇ ਨਹੀਂ, ਚੁਰਾਸੀ ਦੇ ਅਟੈਕ ਤੋਂ ਬਾਅਦ ਜੋ ਦਰਬਾਰ ਸਾਹਿਬ ਤੇ ਹੋਇਆ ਸੀ ਆਪਰੇਸ਼ਨ ਬਲੂ ਸਟਾਰ ਦੀ ਸ਼ਕਲ 'ਚ, ਉਦੋਂ ਬਾਅਦ ਆਪਦਾ ਜੋ ਪਦਮ ਸ਼੍ਰੀ ਮਿਲਿਆ ਸੀ ਇਕਾਨਵੇਂ ਚ, ਉਹਨੂੰ ਵਾਪਸ ਲੌਟਾਤਾ ਸੀਗਾ ਪੰਜਾਬ ਹਿੰਦੁਸਤਾਨ ਦੀ ਗੌਰਮੈਂਟ।
golden temple ਬੈਠੇ ਭਗਤ। ਇਹ ਜਦੋਂ ਫਲਾਈਓਵਰ ਨਹੀਂ ਸੀ ਬਣਿਆ ਸਾਡੇ, ਉਦੋਂ ਦੀ ਬਿਲਡਿੰਗ ਸੀ ਸਾਡੀ ਉੱਪਰ ਵਾਲੀ। ਤੇ ਵਾਈਸ ਚਾਂਸਲਰ ਸੀ ਡਾਕਟਰ ਨੰਦ ਕੁਮਾਰ ਜੀ ਵੀ ਆਏ ਸੀ ਉਸ ਟਾਈਮ।
ਇਹ ਉੱਨੀ ਸੌ ਪਚਵੰਜਾ ਦੀ ਗੱਲ ਹੈ। ਆ ਜਿਹੜੀ ਜਗ੍ਹਾ ਹੈ ਨਾ, ਇਹ ਉਹ ਜਗ੍ਹਾ ਜਿੱਥੇ ਆਪਾਂ ਖੜੇ ਹੋਏ ਆ, ਇਹ ਉਹ ਜਗ੍ਹਾ ਜਿੱਥੇ ਆਪਾਂ ਖੜੇ ਹੋਏ ਆ, ਤੇ ਇਹ ਉੱਨੀ ਸੌ ਪਚਵੰਜਾ ਚ ਇਹ ਜਗ੍ਹਾ ਭਗਤ ਜੀ ਨੂੰ ਦਿੱਤੀ ਗਈ ਸੀ। ਆ ਤੁਸੀਂ ਆਸਾ ਪਾਸਾ ਵੇਖੋ, ਖਾਲੀ ਪਿਆ ਸਾਰਾ ਹੈ।
ਇਹ ਮਾਨ ਵਾਲੇ ਦੀ।
ਇਹ ਮਾਨਾ ਵਾਲੇ ਦੀ ਹੈ।
ਮੁੱਖ ਦਫ਼ਤਰ Pingalwara.
ਇੱਥੇ ਮੁੱਖ ਦਫ਼ਤਰ ਦੀ ਹੈ ਇਹ।
ਨੇੜੇ ਬੱਸ ਸਟੈਂਡ।
ਹਾਂਜੀ।
ਹਾਂਜੀ, ਇਹ ਮੁੱਖ ਦਫ਼ਤਰ ਹੈ, ਮੇਨ ਬ੍ਰਾਂਚ ਆ ਵੇਖੋ ਲਿਖਿਆ ਹੋਇਆ ਹੈ।
ਮੈਂ ਕਿਹਾ ਆਪ ਖਰੀਦੀ।
ਹਾਂ, ਖਰੀਦੀ ਸੀ ਜੀ ਇਹ?
ਹਾਂਜੀ ਹਾਂਜੀ, ਆ ਦੇਖੋ ਲਿਖੇ ਹੋਏ ਨਾ।
ਹਾਂ, ਆ ਜ਼ਮੀਨ ਖਰੀਦੀ ਗਈ। ਬੱਲੇ ਬੱਲੇ ਬੱਲੇ, ਇਹਨੂੰ ਕਹਿੰਦੇ ਪੈੜਾਂ ਕਰਨਾ। ਲੋਕ ਬੜੇ ਆਉਂਦੇ ਨੇ, ਮਰ ਵੀ ਜਾਂਦੇ ਨੇ, ਕਰੋੜਾਂ ਦੀ ਗਿਣਤੀ 'ਚ ਹਰ ਰੋਜ਼ ਜੰਮਦੇ ਵੀ ਨੇ ਤੇ ਮਰਦੇ ਵੀ ਨੇ, ਪਰ ਇਹ ਲੋਕ ਹੁੰਦੇ ਨੇ ਇਤਿਹਾਸ ਪੁਰਸ਼ਾਂ ਦੇ, ਜਿਨ੍ਹਾਂ ਨੂੰ ਜੋ ਆਪਦੀਆਂ ਪੈੜਾਂ ਕਰ ਜਾਂਦੇ ਨੇ, ਉਹ ਪੈੜਾਂ ਨੇ।
ਪੀਸੀਐਮਐਸ ਆਫੀਸਰ ਹੁੰਦੇ ਸੀ ਬੀਜੀ।
ਹੈ?
ਪੀਸੀਐਮਐਸ ਸੀਗੇ ਪਟਿਆਲੇ।
ਅੱਛਾ।
ਫਿਰ ਇਹਨਾਂ ਨੇ ਉਹ ਛੱਡ ਗਏ ਨੌਕਰੀ।
ਇਹਨਾਂ ਨੇ ਆਪਣੀ ਖੁਦ ਦੀ ਵੀ ਛੱਡੀ ਹੋਈ ਹੈ ਜੋਬ।
ਬੀਬੀ ਇੰਦਰਜੀਤ ਕੌਰ ਜੀ ਜਿਹੜੇ ਹੁਣ ਪਿੰਗਲਵਾੜੇ ਨੂੰ ਸੰਭਾਲ ਰਹੇ ਨੇ, ਇਹ ਡਾਕਟਰ ਸੀਗੇ ਔਰ ਸਮਰਪਣ ਵੇਖੋ ਇਹਨਾਂ ਦਾ ਵੀ, ਭਗਤ ਜੀ ਵਾਂਗੂ ਸ਼ਾਦੀ ਨਹੀਂ ਕਰਾਈ, ਸਾਰਾ ਜੀਵਨ ਸਮਰਪਣ ਕਰਤਾ ਉਹਨਾਂ ਲੋਕਾਂ ਦੇ ਜੋ ਹੁਣ ਭੈਣ ਜੀ ਹੋਰਾਂ ਨੇ ਦੱਸਿਆ ਅਠਾਰਾਂ ਸੌ ਕਿੰਨੇ ਨੇ ਜੀ ਹੁਣ ਆਪਣੇ?
ਜਿੰਦ ਪਝੱਤਰ।
ਅਠਾਰਾਂ ਸੌ ਪਝੱਤਰ ਜਿਹੜੇ ਮਰੀਜ਼ ਨੇ ਕਹਿ ਲਓ, ਜਾਂ ਜਿਨ੍ਹਾਂ ਨੂੰ ਲੋੜ ਹੈ, ਜ਼ਰੂਰਤ ਹੈ ਸੰਭਾਲਣ ਦੀ, ਉਹਨਾਂ ਨੂੰ ਸੰਭਾਲ ਰਹੇ ਨੇ ਬੀਬੀ ਜੀ। ਔਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਇਹ ਜੋ ਕੈਮਰੇ ਦੇ ਪਿੱਛੇ ਖੜਾ ਹੈ ਰਜਿੰਦਰ, ਇਹ ਵੀ ਪਿੰਗਲਵਾੜੇ ਦਾ ਪ੍ਰੋਡਕਟ ਹੈ, ਮਤਲਬ ਪਿੰਗਲਵਾੜੇ ਦੇ ਵਿੱਚੋਂ ਪਲ ਕੇ ਵੱਡੇ ਹੋ ਕੇ ਅੱਜ ਕੰਮ ਕਰ ਰਿਹਾ ਹੈ। ਇਸੇ ਦੇ ਰਾਹੀਂ ਤੁਹਾਡੇ ਤੱਕ, ਇਹ ਰਜਿੰਦਰ ਦੇ ਰਾਹੀਂ ਗੱਲ ਪਹੁੰਚਣੀ ਹੈ ਸਾਰੀ। ਇਹ ਪਦ ਚਿੰਨ੍ਹ ਨੇ ਜੋ bhagat puran singh ਬੀਬੀ ਜੀ ਦੀ ਅਗਵਾਈ ਚ ਇਹਨਾਂ ਸਾਰਿਆਂ ਤੇ।